ਬਾਲੀਵੁੱਡ ਦੇ ਮਿਸਟਰ ਪਰਫੈਕਸ਼ਨਿਸਟ ਆਮਿਰ ਖਾਨ ਅੱਜ ਯਾਨੀ ਚੌਦਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਆਪਣਾ ਸੱਠਵਾਂ ਜਨਮ ਦਿਨ ਮਨਾ ਰਹੇ ਹਨ ਅਤੇ ਮੀਡੀਆ ਤੇ ਫੈਨਸ ਨੂੰ ਉਹਨਾਂ ਦੇ ਜਨਮ ਦਿਨ ਦੇ ਜਸ਼ਨ ਦੇ ਵਿੱਚ ਇੱਕ ਵੱਡਾ ਸਰਪ੍ਰਾਈਜ਼ ਮਿਲਿਆ ਹੈ। ਕੱਲ ਮੁੰਬਈ ਦੇ ਵਿੱਚ ਹੋਏ ਮੀਟ ਐਂਡ ਗ੍ਰੀਟ ਇਵੈਂਟ ਦੇ ਦੌਰਾਨ ਆਮਿਰ ਖਾਨ ਨੇ ਆਪਣੀ ਗਰਲਫ੍ਰੈਂਡ ਨੂੰ ਮੀਡੀਆ ਦੇ ਨਾਲ ਮਿਲਵਾਇਆ ਹੈ, ਆਪਣੀ ਲਾਈਫ ਦਾ ਇੱਕ ਨਵਾਂ ਚੈਪਟਰ ਖੋਲ ਦਿੱਤਾ ਹੈ। ਹਾਂ, ਤੁਸੀਂ ਇਹ ਸਹੀ ਸੁਣਿਆ, ਆਮਿਰ ਖਾਨ ਦੀ ਗਰਲਫ੍ਰੈਂਡ। ਅਤੇ ਮਜ਼ੇਦਾਰ ਗੱਲ ਇਹ ਹੈ ਕਿ ਆਮਿਰ ਖਾਨ ਨੇ ਖੁਦ ਕਿਹਾ ਹੈ ਕਿ ਮੇਰੀ ਪ੍ਰੇਮਿਕਾ ਕਟਰੀਨਾ ਕੈਫ ਤੋਂ ਵੀ ਵੱਧ ਸੁੰਦਰ ਹੈ। ਹੁਣ ਇਸ ਤੋਂ ਵੱਡੀ ਤਾਰੀਫ ਹੋਰ ਹੋ ਵੀ ਕੀ ਸਕਦੀ ਹੈ? ਆਮਿਰ ਖਾਨ ਦੀ ਨਵੀਂ ਗਰਲਫ੍ਰੈਂਡ ਦਾ ਨਾਮ ਗੌਰੀ ਹੈ ਅਤੇ ਦੋਨੇ ਪਿਛਲੇ ਅਠਾਰਾਂ ਮਹੀਨਿਆਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਹਨ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਗੌਰੀ ਛੇ ਸਾਲ ਦੇ ਬੇਟੇ ਦੀ ਅੰਮੀ ਹੈ। ਆਮਿਰ ਦੇ ਬੱਚੇ ਜੁਨੈਦ ਅਤੇ ਈਸ਼ਾ ਵੀ ਉਹਨਾਂ ਨੂੰ ਮਿਲੇ ਅਤੇ ਕਾਫੀ ਖੁਸ਼ ਨਜ਼ਰ ਆਏ। ਜਦੋਂ ਪੈਪਸ ਨੇ ਆਮਿਰ ਖਾਨ ਤੋਂ ਪੁੱਛਿਆ ਕਿ ਉਹ ਸੱਠ ਸਾਲ ਦੀ ਉਮਰ ਦੇ ਵਿੱਚ ਤੀਜੀ ਵਾਰ ਵਿਆਹ ਕਰਵਾਉਣ ਜਾ ਰਹੇ ਨੇ, ਤਾਂ ਆਮਿਰ ਨੇ ਬਹੁਤੀ ਸੋਚ ਸਮਝ ਕੇ ਜਵਾਬ ਦਿੱਤਾ ਕਿ ਮੈਨੂੰ ਨਹੀਂ ਪਤਾ ਕਿ ਇਸ ਉਮਰ ਦੇ ਵਿੱਚ ਵਿਆਹ ਕਰਨਾ ਸਹੀ ਹੋਵੇਗਾ ਜਾਂ ਨਹੀਂ, ਪਰ ਅਸੀਂ ਦੋਵੇਂ ਇੱਕ ਦੂਜੇ ਦੇ ਨਾਲ ਡੀਪਲੀ ਕਮਿਟਡ ਹਾਂ।